ਲੁਧਿਆਣਾ ਦੇ ਪੁਲਿਸ ਸਟੇਸ਼ਨ ਸਰਾਭਾ ਨਗਰ ਦੇ ਅਧੀਨ ਆਉਂਦੇ ਫਲਾਈਓਵਰ ਨੇੜੇ ਵੇਰਕਾ ਪਲਾਂਟ ਦੇ ਕੋਲ ਅੱਜ ਸਵੇਰੇ ਇੱਕ ਸੜਕ ਹਾਦਸਾ ਹੋ ਗਿਆ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਇਸ ਵਿੱਚ ਇੱਕ ਡਾਕਟਰ ਦੀ ਮੌਤ ਹੋ ਗਈ ਹੈ, ਜਿਸ ਦੀ ਸ਼ਨਾਖਤ ਗਗਨਦੀਪ ਸਿੰਘ ਵਜੋਂ ਹੋਈ ਹੈ। ਗਗਨਦੀਪ ਸਿੰਘ ਕਰੇਟਾ ਕਾਰ ਦੇ ਵਿੱਚ ਸਵਾਰ ਸੀ। ਦੋ ਕਾਰਾਂ ਦੇ ਵਿੱਚ ਇਹ ਟੱਕਰ ਹੋਈ ਹੈ, ਜਿਸ ਕਰਕੇ ਡਾਕਟਰ ਦੀ ਕਾਰ ਪਲਟ ਗਈ ਅਤੇ ਹਾਦਸਾ ਇੰਨਾ ਭਿਆਨਕ ਸੀ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਦੀ ਜਾਣਕਾਰੀ ਲੁਧਿਆਣਾ ਸਰਾਭਾ ਨਗਰ ਪੁਲਿਸ ਸਟੇਸ਼ਨ ਦੀ SHO Madhu ਬਾਲਾ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਬਾਕੀ ਅਸੀਂ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ।
ਮੈਮ, ਕੀ ਮਾਮਲਾ ਸਾਹਮਣੇ ਆਇਆ ਕਿ ਐਕਸੀਡੈਂਟ ਹੋਇਆ, ਉਸ ਦੇ ਵਿੱਚ ਡਾਕਟਰ ਦੀ ਦੱਸਿਆ ਜਾ ਰਿਹਾ ਡੈਥ ਹੋ ਗਈ ਹੈ?
ਹਾਂਜੀ, ਮਾਰਨਿੰਗ 9:15 ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਐਕਸੀਡੈਂਟ ਸੰਬੰਧੀ, ਜਿਹਦੇ ਵਿੱਚ ਗਗਨਦੀਪ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਦੀ ਡੈਥ ਹੋਈ ਹੈ ਮਾਰਨਿੰਗ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕਿੱਥੋਂ ਆ ਰਹੇ ਸੀ, ਕਿਹੜੀ ਗੱਡੀ ਦੇ ਨਾਲ ਐਕਸੀਡੈਂਟ?
ਇਹ ਵੇਰਕਾ ਕੱਟ ਤੋਂ ਥੋੜ੍ਹਾ ਅੱਗੇ ਫਲਾਈਓਵਰ ਦੇ ਉੱਪਰ ਐਕਸੀਡੈਂਟ ਹੋਇਆ ਜੀ। ਗੱਡੀ ਪਲਟ ਕੇ ਮਤਲਬ ਉਹਨਾਂ ਦਾ ਡੈਥ ਹੋ ਗਈ ਜੀ ਮੌਕੇ 'ਤੇ।
ਕਿੰਨੀਆਂ ਗੱਡੀਆਂ ਦੀ ਟੱਕਰ ਹੋਈ ਹੈ ਜੀ?
ਫਿਲਹਾਲ ਜਿੰਨਾ ਕੁ ਅਸੀਂ ਚੈੱਕ ਕਰ ਪਾਏ ਹਾਂ, ਦੋ ਗੱਡੀਆਂ ਉੱਥੇ ਮੌਕੇ 'ਤੇ ਸੀਗੀਆਂ। ਗੱਡੀ ਕਿਹਦੇ ਨਾਲ ਹਿੱਟ ਹੋਈ ਆ ਜਾਂ ਉਹਦੇ ਬੇਸਿਕ ਰੀਜ਼ਨ ਜੋ ਕਾਰਨ ਸੀਗੇ, ਅਜੇ ਤੱਕ ਕਲੀਅਰ ਹੋ ਨਹੀਂ ਪਾਏ ਸਾਨੂੰ। ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਗੱਡੀ ਵਿੱਚ ਇਕੱਲੇ ਸੀਗੇ ਜੀ ਡਾਕਟਰ ਸਾਹਿਬ?
ਹਾਂਜੀ, ਉਹ ਗੱਡੀ 'ਚ ਇਕੱਲੇ ਹੀ ਸੀਗੇ।
ਮੈਮ, ਜਿਹੜੀ ਦੂਜੀ ਗੱਡੀ ਹੈ ਉਹਦੇ 'ਚ ਕੌਣ ਸੀਗੀ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਦੂਸਰੀ ਗੱਡੀ ਦੇ ਵਿੱਚ ਇੱਕ ਫੈਮਿਲੀ ਸੀਗੀ, ਉਹਨਾਂ ਦਾ ਵੈਸੇ ਤਾਂ ਜਾਨੀ ਨੁਕਸਾਨ ਨਹੀਂ ਹੋਇਆ। ਗੱਡੀ ਹਿੱਟ ਹੋਈ ਹੈ, ਗੱਡੀ ਥੋੜ੍ਹਾ ਜਿਹਾ ਡੈਮੇਜ ਹੈ ਉਹਦਾ, ਬਟ ਉਹ ਬਚਾਅ ਰਹਿ ਗਿਆ ਜੀ ਉਹਨਾਂ ਦਾ।
ਤੇ ਜਿਹੜੇ ਡਾਕਟਰ ਹੈ ਉਹ ਕਿਹੜੀ ਕਾਰ ਦੇ ਵਿੱਚ ਸੀਗੇ ਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਉਹਨਾਂ ਨੇ?
ਕਿਹੜਾ ਸੀ ਕਾਰ?
ਕਰੇਟਾ ਗੱਡੀ।
ਇਹ ਕਰੇਟਾ ਗੱਡੀ 'ਚ ਸੀਗੇ ਜੀ।
ਜੀ, ਤੇ ਮੈਮ ਆ ਕਿੱਥੋਂ ਰਹੇ ਸੀ, ਇਹਨਾਂ ਨੇ ਜਾਣਾ ਕਿੱਥੇ ਸੀ?
ਇਹ ਇਹਨਾਂ ਦਾ ਚੰਡੀਗੜ੍ਹ ਰੋਡ ਇਹਨਾਂ ਦਾ ਘਰ ਹੈ ਜੀ, ਜੋ ਸਾਨੂੰ ਪਤਾ ਲੱਗਾ ਫਿਲਹਾਲ ਚੰਡੀਗੜ੍ਹ ਤੋਂ ਇਹ ਜਗਰਾਉਂ ਜਾ ਰਹੇ ਸੀਗੇ।
ਅੱਛਾ, ਜਗਰਾਉਂ ਤੋਂ ਚੰਡੀਗੜ੍ਹ ਰੋਡ ਜਾ ਰਹੇ ਸੀ?
ਨਹੀਂ, ਇਹ ਚੰਡੀਗੜ੍ਹ ਤੋਂ ਆਪਣੇ ਘਰ ਤੋਂ ਜੋ ਜੋ ਉਹਨਾਂ ਦੀ ਫੈਮਿਲੀ ਤੋਂ ਪਤਾ ਚੱਲਿਆ ਵੀ ਆਪਣੇ ਘਰ ਤੋਂ ਚੱਲੇ ਹੋਏ ਸੀਗੇ ਤੇ ਉਹਨਾਂ ਨੇ ਜਗਰਾਉਂ ਜਾਣਾ ਸੀ।
ਚੰਡੀਗੜ੍ਹ ਰੋਡ ਤੋਂ ਹੀ।
ਜਗਰਾਉਂ ਜਾਣਾ ਸੀ, ਠੀਕ ਹੈ। ਤੇ ਮੈਮ, ਜਿਹੜੀ ਦੂਜੀ ਗੱਡੀ ਸੀਗੀ ਉਹ ਹਿੱਟ ਹੋਈ ਹੈ ਜਾਂ ਇਹਨਾਂ ਦੀ ਇਹ ਕੁਝ ਪਤਾ
ਬਸ ਉਹ ਬਾਕੀ ਚੀਜ਼ਾਂ ਅਸੀਂ ਕਲੀਅਰ ਕਰ ਰਹੇ ਹਾਂ ਵੀ ਕਿਵੇਂ ਉੱਥੇ ਉਹਨਾਂ ਦਾ ਐਕਸੀਡੈਂਟ ਹੋਇਆ, ਅਸੀਂ ਉਹ ਚੈੱਕ।